ਦੋ ਟਮਾਟਰ ਪਾ ਲਾਂਗੇ।
ਸੋ ਦੋਸਤੋ, ਇੱਕ ਬੈਂਗਣ ਅਸੀਂ ਕੱਟਤਾ, ਬਹੁਤ ਵਧੀਆ ਨਿਕਲਿਆ।
ਚਿੱਟਾ ਚਿੱਟਾ।
ਚਿੱਟਾ ਚਿੱਟਾ ਹੋ ਗਿਆ, ਸਾਫ਼ ਪੂਰਾ, ਕੋਈ ਕਾਣਾ ਨਹੀਂ, ਕੋਈ ਸੁੰਡੀ ਨਹੀਂ ਵਿੱਚ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਫਿਰ ਜਾ ਰਹੇ ਹਾਂ ਗੰਗਾਨਗਰ। ਭਾਜੀ ਨੇ ਕੋਈ ਸਾਧਨ ਲੈਣਾ, ਭਾਜੀ ਆ ਰਹੇ ਜੈਸਰ ਤੋਂ। ਅੱਜ ਉਹ ਟ੍ਰੇਨ ਤੇ ਆ ਰਹੇ ਆ ਤੇ ਕੇਸਰੀ ਸਿੰਘਪੁਰ ਆ ਜਾਣਗੇ। ਹੁਣ ਮੈਂ ਤਿਆਰ ਹੋ ਗਿਆ, ਰੈਡੀ ਹੋ ਗਿਆ, ਕਰਦੇ ਹਾਂ ਗੱਡੀ ਸਟਾਰਟ। ਟਮਾਟਰ ਖਾ ਲਓ। ਗੱਡੀ ਸਟਾਰਟ ਕਰਦੇ ਹਾਂ ਤੇ ਚੱਲਦੇ ਹਾਂ। ਉਦੋਂ ਪਹਿਲਾਂ ਥੋੜ੍ਹਾ ਜਿਹਾ ਗੁਰਦੁਆਰਾ ਸਾਹਿਬ ਗੇੜਾ ਮਾਰ ਕੇ ਆਉਂਦੇ ਹਾਂ। ਕੰਮ ਚੱਲ ਰਿਹਾ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਜਾ ਕੇ ਆਉਂਦੇ ਹਾਂ, ਥੋੜ੍ਹਾ ਜਿਹਾ ਗੇੜਾ ਮਾਰ ਕੇ ਆਉਂਦੇ ਨਾਲ। ਸੋ ਗੁਰਮੁਖ ਪਿਆਰਿਓ, ਤੁਰ ਪਏ ਹਾਂ ਗੰਗਾਨਗਰ ਨੂੰ। ਰਸਤੇ 'ਚੋਂ ਭਾਜੀ ਨੂੰ ਲੈਣਾ ਫਰੀਸਰ ਮੰਡੀਓਂ, ਉਹਨਾਂ ਨੂੰ ਲੈ ਕੇ ਤੇ ਫਿਰ ਆਪਾਂ ਜਾਣਾ ਗੰਗਾਨਗਰ ਅੱਜ। ਆਹ ਦੇਖੋ ਗੁਰਦੁਆਰਾ ਸਾਹਿਬ ਆਪਣਾ, ਆਪਣਾ ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ, ਪੁੱਟੀ ਹੋ ਰਹੀ ਹੈ, ਰੰਗ ਰੁੰਗ ਹੋ ਰਿਹਾ ਵਧੀਆ। ਗੰਗਾਨਗਰ ਆਏ ਭਾਜੀ, ਦੇਖੋ ਕੰਮ ਕਰ ਰਹੇ ਆ ਆਪਦਾ, ਕੋਈ ਇੱਥੇ ਟੈਂਪੂ ਦਾ ਕਰਾਉਣ ਆਏ ਸੀ। ਭਾਜੀ ਖੜੇ ਆ, ਗੰਗਾਨਗਰ ਖੜੇ ਆ ਇੱਧਰ। ਸੋ ਗੁਰਮੁਖ ਪਿਆਰਿਓ, ਗੱਡੀ 'ਚ ਬੈਠੇ ਆ, ਕਿਸੇ ਬੰਦੇ ਦੀ ਵੇਟ ਕਰ ਰਹੇ ਆ ਤੇ ਉਹ ਆਉਂਦਾ ਤੇ ਫਿਰ ਚੱਲਦੇ ਆ। ਲਓ ਜੀ, ਭੁੱਖ ਲੱਗੀ ਸੀ, ਭਾਜੀ ਛਕ ਰਹੇ ਆ। ਕੀ ਕਹਿੰਦੇ ਇਹਨੂੰ? ਦਹੀਂ ਭਟੂਰਾ, ਛੋਲੇ ਭਟੂਰੇ, ਛੋਲੇ ਭਟੂਰੇ। ਮੈਂ ਟਿੱਕੀ ਖਾ ਰਿਹਾ ਜੀ। ਆਹ ਦੇਖੋ ਛੋਲੇ ਭਟੂਰੇ। ਭਾਜੀ ਚੱਲੇ ਹੁਣ ਜੈਸਰ ਵੱਲ। ਠੀਕ ਹੈ ਜੀ, ਓਕੇ, ਬਾਈ ਖਾਲਸਾ ਫਤਿਹ। ਲਓ ਜੀ, ਭਾਜੀ ਗਏ ਜੈਸਰ ਵਾਲੀ ਬੱਸ ਤੇ, ਇੱਧਰੋਂ ਜੈਸਰ ਜਾਣਗੇ। ਮੈਂ ਜਾ ਰਿਹਾ ਪਿੰਡ ਆਪਦੇ, ਆਪਣੇ ਪਿੰਡ ਜਾ ਰਹੇ ਹਾਂ ਆਪਾਂ ਸਿੱਧੇ, ਉੱਥੋਂ ਮੁੜ ਜਾਣਾ। ਹੁਣ ਗੰਗਾਨਗਰ ਦੇ ਵਿੱਚ ਫਿਰਦੇ ਹਾਂ। ਦੇਖੋ ਤੁਸੀਂ ਗੰਗਾਨਗਰ ਦੇ ਰੰਗ ਤਮਾਸ਼ੇ। ਸੋ ਦੋਸਤੋ, ਆਹ ਰੋਡ ਹੈ ਜਿਹੜੀ ਗੰਗਾਨਗਰ ਨੂੰ ਜਾਂਦੀ ਹੈ ਭਾਰਤਮਾਲਾ ਤੋਂ। ਇਹ ਬਹੁਤ ਟੁੱਟੀ ਪਈ ਹੈ, ਬੁਰਾ ਹਾਲ ਹੈ ਇਸ ਰੋਡ ਦਾ। ਸਿੰਗਲ ਜਿਹੀ ਰੋਡ ਹੈ। ਦੇਖੋ, ਪਹਿਲਾਂ ਇਹੋ ਜਿਹੀ ਰੋਡ ਹੁੰਦੀ ਸੀ ਗੰਗਾਨਗਰ ਤੋਂ ਕਰਨਪੁਰ, ਇਹ ਸਾਰੀ ਇਹੋ ਜਿਹੀ ਹੁੰਦੀ ਸੀ। ਬਹੁਤ ਔਖਾ ਸੀ ਗੱਡੀ ਚਲਾਉਣੀ। ਆ ਦੇਖੋ, ਥਾਂ ਥਾਂ ਤੋਂ ਟੁੱਟੀ ਪਈ ਹੈ। ਉਹ ਅੱਗੇ ਜਿੱਥੇ ਗੱਡੀ ਆ ਰਹੀ ਹੈ, ਉਹ ਅੱਗੇ ਰੋਡ ਸ਼ੁਰੂ ਹੋ ਜਾਣੀ ਹੈ, ਅੱਗੇ ਰੋਡ ਸ਼ੁਰੂ ਹੋ ਜਾਣੀ ਹੈ ਭਾਰਤਮਾਲਾ ਵੱਡੀ ਵਧੀਆ ਵਾਲੀ ਰੋਡ, ਤੇ ਇਹ ਸਿੰਗਲ ਰੋਡ ਹੈ, ਬਹੁਤ ਟੁੱਟੀ ਵੀ, ਬੁਰਾ ਹਾਲ ਹੈ।
ਸੋ ਗੁਰਮੁਖ ਪਿਆਰਿਓ, ਆ ਗਏ ਆ ਘਰੇ। ਆ ਦੇਖੋ ਕਿੰਨੇ ਕੱਪੜੇ ਸੁੱਕਣੇ ਪਾਏ ਪਏ। ਸਮਰ ਹੁਣੀ ਵੀ ਆ ਗਿਆ, ਦੇਖੋ। ਸਮਰ ਸੂਈ ਮਾਰੀ ਜਾਂਦਾ ਮਾਰਾ ਮਗਰੋਂ। ਸਰਬੱਤ ਹੂੰਟੇ ਲੈ ਰਹੀ ਹੈ, ਦੇਖੋ। ਸਰਬੱਤੇ, ਕਦੋਂ ਆਇਆ ਤੂੰ? ਹੁਣੀ ਆਇਆ ਸਰਬੱਤ। ਸੋ ਹੁਣ ਜਲ ਪਾਣੀ ਛਕਦੇ ਆ, ਹੁਣੇ ਆ ਗਏ ਘਰੇ ਬਸ। ਸਮਰ, ਇੱਧਰ ਦੇਖ ਲੈ, ਤੇਰੇ ਨਹੁੰ ਕੱਟਾਂ ਮੈਂ। ਨਹੁੰ ਕੱਟਣ ਵਾਲੇ ਹੋਏ ਪਏ ਪੁੱਤ, ਨੇਲ ਕੱਟ ਲਿਆ।
ਆਪੇ ਕੱਟੂੰਗਾ ਮੈਂ।
ਕੱਟ ਲੈ ਫਿਰ, ਆਪੇ ਕੱਟ ਲੈ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਆਏ ਆ ਦੇਖਣ ਵਾਸਤੇ। ਆ ਦੇਖੋ, ਅੱਜ ਛੁੱਟੀ ਕਰ ਗਏ ਪੇਂਟਰ ਵੀ ਤੇ ਮਿਸਤਰੀ ਵੀ, ਅੱਜ ਕੋਈ ਨਹੀਂ ਆਇਆ। ਪੇਂਟਰ ਅੱਜ ਇੱਧਰੋਂ ਲੱਗ ਗਏ, ਇੱਥੋਂ ਆ ਸਾਰਾ ਪੁੱਟੀ ਕਰ ਗਏ, ਉਹ ਸਾਰਾ ਕਰਤਾ ਪੁੱਟੀ, ਇੱਧਰ ਤਾਂ ਹੋ ਗਈ ਸਾਰੀ। ਬਹੁਤ ਵਧੀਆ ਹੋ ਰਿਹਾ ਗੁਰਦੁਆਰਾ ਸਾਹਿਬ, ਚਿੱਟਾ ਚਿੱਟਾ ਰੰਗ।
ਮੂਹਰੋਂ ਕਾਹਤੋਂ ਨਹੀਂ ਕਰੀ?
ਇਹ ਬਾਅਦ ਚ ਲਾਸਟ ਤੇ ਕਰਨਗੇ।
ਉੱਪਰਲੇ ਉੱਪਰ ਵੀ ਕਰਨਗੇ।
ਆਹ ਟਾਇਲ ਵੇਖ ਰਹੀ ਹੈ ਸੀਮਾ, ਕਮਰੇ ਚ ਲਵਾਉਣੀ ਹੈ? ਹੈਂ? ਕਮਰੇ ਚ ਲਵਾਉਣੀ ਹੈ? ਆਹ ਟਾਇਲ ਲਵਾਉਣੀ ਕਮਰੇ 'ਚ, ਕਾਲੀ।
ਕਾਲੀ ਤਾਂ ਨਹੀਂ ਗੀ ਇਹ।
ਹੋਰ ਕੀ ਹੈ, ਬਲੈਕ ਹੀ ਹੈ।
ਗ੍ਰੇ ਜਿਹਾ ਥੋੜ੍ਹਾ ਜਿਹਾ, ਨਸਵਾਰੀ ਜਿਹਾ ਕਲਰ।
ਉਹ ਪੱਥਰ ਨਾਲ ਦੀ ਹੈ, ਬਲੈਕ। ਬਲੈਕ ਹੈ ਇਹ। ਆਹ ਕੁੜੀ ਮੇਰੇ ਤੋਂ ਡਰਦੀ ਹੈ। ਆ ਜਾ ਮੇਰੇ ਕੋਲ, ਆ ਜਾ, ਆ ਜਾ। ਨਹੀਂ ਆਉਣਾ, ਆ ਜਾ, ਆ ਜਾ, ਆ ਜਾ। ਨਹੀਂ ਆਉਣਾ, ਚੱਲ ਰਹਿਣ ਦੇ, ਰਹਿਣ ਦੇ ਨਾ। ਸਰਬੱਤ ਨਹੀਂ ਡਰਦੀ।
ਦਾੜ੍ਹੀ ਤੋਂ ਡਰ ਲੱਗਦਾ ਤੁਹਾਨੂੰ।
ਮੇਰੇ ਚੋਲੇ ਤੋਂ ਤੇ ਦਾੜ੍ਹੀ ਤੋਂ ਡਰਦੀ ਹੈ, ਹੈਨਾ? ਕੀ ਨਾਮ ਹੈ ਇਹਦਾ? ਲਲਿਤ, ਲਲਿਤ, ਲਲਿਤਾ, ਲਲਿਤਾ ਡਰਦੀ ਹੈ। ਸੋਹਣਾ ਲੱਗਦਾ ਹੈ। ਗੁਰਮੁਖ ਪਿਆਰੇ, ਮਫਲਰ ਬੰਨ੍ਹਿਆ ਸਰਬੱਤ ਦੇ ਸਿਰ ਤੇ, ਕਿੱਡਾ ਸੋਹਣਾ ਲੱਗਦਾ ਦੇਖੋ। ਵੈਰੀ ਨਾਈਸ, ਬਹੁਤ ਸੋਹਣਾ ਲੱਗਦਾ ਹੈ। ਸਮਰ ਬੰਨ੍ਹ ਰਿਹਾ ਦਮਾਲਾ, ਸਮਰ ਦਮਾਲਾ ਸਜਾ ਰਿਹਾ, ਸਰਬੱਤ ਦੇ ਸਜਾਤਾ। ਹੁਣ 5 ਵਜੇ ਜਾਣਾ ਗੁਰਦੁਆਰਾ ਸਾਹਿਬ। ਸੋ ਦੋਸਤੋ, ਕੱਲ੍ਹ ਗੰਗਾਨਗਰ ਗਏ ਸੀ, ਕੱਲ੍ਹ ਬੈਂਗਣ ਲੈ ਕੇ ਆਂਦੇ ਸੀ ਭੜਥੇ ਵਾਸਤੇ, ਤੁਹਾਨੂੰ ਦਿਖਾਇਆ ਸੀ ਸ਼ਾਇਦ। ਤੇ ਅੱਜ ਉਹ ਸੀਮਾ ਨੇ ਤਲ ਲਿਆ। ਕੀ ਕੀਤਾ ਗੈਸ ਤੇ?
ਗੈਸ ਤੇ।
ਕਈ ਵਾਰ ਕਾਣੇ ਹੁੰਦੇ ਆ, ਸੁੰਡੀਆਂ ਹੁੰਦੀਆਂ ਕਈ ਵਾਰ ਬੈਂਗਣਾਂ 'ਚ। ਤੇ ਅੱਜ ਦੇਖਦੇ ਆ, ਸ਼ਾਇਦ ਨਾ ਹੀ ਕਾਣੇ ਹੋਣ ਇਹ। ਜੇ ਕਾਣੇ ਹੋਏ ਤੇ ਫਿਰ ਕੰਮ ਖਰਾਬ ਹੋ ਜਾਣਾ। ਕੜਾਹੀ ਕੀ ਕਰਨੀ ਹੈ? ਲਓ ਜੀ, ਕਾਹਦੀਆਂ?
ਮੇਥੇ।
ਕੱਲ੍ਹ ਵਾਲੇ ਵਲੌਗ 'ਚ ਆਪਾਂ ਦੇਖਾਂਗੇ ਮੇਥੇ ਦੀਆਂ ਪਿੰਨੀਆਂ ਕਿਵੇਂ ਬਣਦੀਆਂ। ਕੱਲ੍ਹ ਵਾਲਾ ਵਲੌਗ ਜ਼ਰੂਰ ਦੇਖਿਓ। ਕੱਲ੍ਹ ਨੂੰ ਬਣਾਉਣੀ ਹੈ ਨਾ? ਚੱਲ ਠੀਕ ਹੈ, ਲਿਆ ਦੂੰਗਾ ਕੜਾਹੀ ਮੈਂ।
ਤੁਸੀਂ ਤਾਂ ਦੁਕਾਨ ਤੇ ਜਾਣਾ, ਮੇਥੇ ਦੀਆਂ ਪਿੰਨੀਆਂ ਤਾਂ ਬਣ ਜਾਣਗੀਆਂ ਬਾਈ।
ਓ ਸੱਚ, ਮੈਂ ਤਾਂ ਪ੍ਰੋਗਰਾਮ ਤੇ ਜਾਣਾ, ਚੇਤਾ ਹੀ ਭੁੱਲ ਗਿਆ ਮੈਨੂੰ। ਮੈਂ ਪ੍ਰੋਗਰਾਮ ਤੇ ਜਾਣਾ ਹੈ, ਮਗਰ ਮਗਰ ਬਣ ਜਾਣਗੀਆਂ ਮੇਥੇ ਦੀਆਂ।
ਕਿੰਨੇ ਵਜੇ ਆ ਜਾਏਗਾ ਵਾਪਸ?
ਸ਼ਾਮ, ਰਾਤ ਪੈ ਜੂਗੀ ਸਾਨੂੰ, ਹਨੇਰਾ ਹੋ ਜੂਗਾ।
ਇੰਨੀ ਦੂਰ ਜਾਣਾ?
ਪੂਰਾ ਹਨੇਰਾ ਹੋ ਜੂਗਾ। ਦੂਰ ਵਾਹਵਾ ਹੈ, 200 ਕਿਲੋਮੀਟਰ।
ਚੱਲ ਪਿੰਨੀਆਂ ਬਣੀਆਂ ਦੀ ਫੋਟੋ ਖਿੱਚ ਲਈ।
ਲਓ ਜੀ, ਮੰਮੀ ਕਹਿੰਦੀ ਪਿੰਨੀਆਂ ਬਣੀਆਂ ਦੀ ਵੀਡੀਓ ਬਣਾ ਲਿਓ, ਹਨਾ? ਕਿ ਫੋਟੋ ਖਿੱਚੀਏ?
ਕੋਸ਼ਿਸ਼ ਕਰ ਲਈ।
ਚੱਲ ਠੀਕ ਹੈ।
ਵੀਡੀਓ ਬਣਾ ਲਈ।
ਆ ਬੈਂਗਣ ਹੈ ਜੀ, ਬੈਂਗਣ, ਬੈਂਗਣ ਕਾ ਭੜਥਾ ਬਣੇਗਾ ਅੱਜ।
ਬੈਂਗਣ ਦਾ ਭੜਥਾ ਬਣਾਤਾ।
ਬੈਂਗਣ ਦਾ ਭੜਥਾ ਮੇਰਾ ਫੇਵਰੇਟ ਹੈ, ਬਹੁਤ ਸਵਾਦ ਲੱਗਦਾ ਮੈਨੂੰ ਬੈਂਗਣ ਦਾ ਭੜਥਾ। ਟਮਾਟਰ ਟਮੂਟਰ ਗੰਢੇ ਪਾ ਕੇ ਵਿੱਚ ਬਣਾਇਆ ਹੋਵੇ ਨਾ, ਬਹੁਤ ਵਧੀਆ, ਬਹੁਤ ਵਧੀਆ ਲੱਗਦਾ, ਸਵਾਦ ਬਹੁਤ ਲੱਗਦਾ। ਤਾਂ ਕਰਕੇ ਮੇਰੀ ਫੇਵਰੇਟ ਸਬਜ਼ੀ ਹੈ। ਸੋ ਦੋਸਤੋ, ਇੱਕ ਬੈਂਗਣ ਅਸੀਂ ਕੱਟਤਾ, ਬਹੁਤ ਵਧੀਆ ਨਿਕਲਿਆ, ਚਿੱਟਾ ਚਿੱਟਾ ਹੋ ਗਿਆ, ਸਾਫ਼ ਪੂਰਾ, ਕੋਈ ਕਾਣਾ ਨਹੀਂ, ਕੋਈ ਸੁੰਡੀ ਨਹੀਂ ਵਿੱਚ, ਬਹੁਤ ਵਧੀਆ।
ਚਿੱਟਾ ਚਿੱਟਾ। ਲਓ ਹੁਣ
ਸੋ ਗੁਰਮੁਖ ਪਿਆਰਿਓ, ਦੋ ਸਹੀ ਨਿਕਲ ਗਏ, ਇੱਕ ਕਾਣਾ ਉਹ ਸਾਈਡ ਤੇ ਕਰਤਾ। ਤੇ ਆਹ ਦੇਖੋ, ਆਹ ਇੱਕ ਹੋਰ ਛਿੱਲਣ ਲੱਗੇ ਸੀਗੇ, ਆਹ ਵੀ ਕਾਣਾ।
ਕੀ ਉੱਪਰ
ਆਹ ਦੇਖੋ, ਇੱਕ ਹੋਰ ਛਿੱਲਣ ਲੱਗੇ ਸੀ, ਉਹ ਵੀ ਕਾਣਾ। ਦੋ ਕਾਣੇ ਨਿਕਲ ਗਏ, ਦੋ ਕਾਣੇ ਹੋ ਗਏ ਨਾ।
ਇਹਦੇ ਉੱਪਰ ਤਾਂ ਮੋਰੀ ਸੀ। ਦੋ ਕਾਣੇ ਦੋ ਸਹੀ।
ਆਹ ਕਾਣਾ ਨਿਕਲ ਗਿਆ, ਦੋ ਕਾਣੇ ਨਿਕਲ ਗਏ, ਦੋ ਸਹੀ ਹੈ।
ਤਾਂ ਮੋਰੀ ਸੀ।
ਐ ਕਰ ਇੰਨਾ ਕੁ ਬਣਾ ਲਓ, ਇੰਨਾ ਸਰ ਜੂਗਾ, ਕਰਕੇ ਪਿੰਡ ਚ ਮੰਗਾ ਲਾਂਗੇ।
ਦੋਵਾਂ ਦੀ ਬਣਾਵਾਂਗੇ ਹੁਣ ਸਬਜ਼ੀ। ਚਲੋ ਦੋਵਾਂ ਦਾ ਬਣਾ ਲਓ, ਕੋਈ ਨਹੀਂ ਚਾਹੇ।
ਅੱਗੇ ਤਾਂ ਲਿਆਈ ਸੀ, ਅਸੀਂ ਤਾਂ ਹੋਇਆ।
ਸੋ ਗੁਰਮੁਖ ਪਿਆਰਿਓ, ਹੁਣ ਟਾਈਮ ਹੋ ਗਿਆ ਗੁਰਦੁਆਰਾ ਸਾਹਿਬ ਦਾ, ਹੁਣ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਡੈਡੀ ਨੇ ਵੀ ਅੰਦਰ ਲਾਤਾ ਮੋਟਰਸਾਈਕਲ। ਹੁਣ ਡੈਡੀ ਦੀ ਰਜਾਈ 'ਚ ਵੜਨ ਦੀ ਆ ਗਈ ਵਾਰੀ, ਇੱਛਾ ਹੋ ਰਹੀ ਹੈ ਰਜਾਈ 'ਚ ਵੜਨ ਦੀ। ਸਮਰ ਵੀ ਆ ਗਿਆ। ਸਮਰ ਸਰਬੱਤ ਸਮਰ ਦੀ ਜੈਕਟ ਪਾ ਰਹੀ ਹੈ।
ਜਾਣ ਲੱਗਾ।
ਸਮਰ ਲੜਦਾ ਹੈ ਨਾ।
ਦੇ ਮੇਰੀ ਤਾਂ।
ਨਾ ਨਾ ਪਾ ਲੈਂਦੇ, ਚੱਲ ਪਾ ਲੈਂਦੇ, ਕੋਈ ਨਹੀਂ।
ਤੂੰ ਮੈਂ ਉਸੇ ਗੁਰਦੁਆਰੇ ਪੋਚਾ ਲਾਈ ਹੁੰਦੇ ਸੀ ਮੈਂ।
ਭੈਣ ਆ ਪੁੱਤ, ਪੁੱਤ ਨਵੀਂ ਹੈ ਇਹ ਜਾਕਟ, ਘਰੇ ਥੋੜੀ ਪਾਉਣ ਵਾਲੀ ਹੈ। ਇਹ ਤਾਂ ਪੂਰੀ ਹੈ ਸਰਬੱਤ ਦੀ ਜਮਾ। ਦੇਖੀ ਸਰਬੱਤ ਦਿਖਾਈ, ਸਰਬੱਤ ਨੂੰ ਦੇ ਦੇ ਸਮਰ ਇਹ ਤੂੰ।
ਇਹਦੀ ਛੋਟੀ ਹੋ ਗਈ।
ਨਹੀਂ।
ਹਮ ਨਹੀਂ ਲੈਂਗੇ।
ਸੋ ਗੁਰਮੁਖ ਪਿਆਰਿਓ, ਫੇਵਰੇਟ ਸਬਜ਼ੀ ਬੈਂਗਣ ਕਾ ਭੜਥਾ ਬਣ ਕੇ ਤਿਆਰ ਹੈ, ਨਾਲ ਮਿਰਚਾਂ ਤੜਕੀ, ਸੀਮਾ ਵੀ ਖਾ ਰਹੀ ਹੈ। ਸੋ ਹੁਣ ਛਕਣ ਲੱਗੇ ਆ ਪ੍ਰਸ਼ਾਦਾ ਬੈਂਗਣ ਕਾ ਭੜਥਾ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਕੇ ਤੇ ਅਭਿਆਸ ਕਰ ਰਹੇ ਸੀ ਸਾਜ਼ਾਂ ਦਾ। ਆਹ ਦੇਖੋ, ਨਾਨਕ ਚਿਮਟਾ ਵਜਾ ਰਿਹਾ ਹੈ ਤੇ ਸਮਰ ਢੋਲਕੀ ਵਜਾ ਰਿਹਾ ਹੈ ਤੇ ਮੈਂ ਬਾਜਾ। ਸ਼ਾਨ ਲਾਈ ਸੀ, ਦਿਖਾਈ ਤੇਰੀ ਉਂਗਲ। ਸਮਰ ਦੀ ਉਂਗਲ ਪਾਟ ਗਈ, ਦੇਖੋ ਖੂਨ ਆ ਗਿਆ। ਇਹਨੂੰ ਕਹਿੰਦੇ ਮਿਹਨਤ, ਮਿਹਨਤਾਂ ਬੋਲਦੀਆਂ। ਉਂਗਲ ਖੋਲੀ ਆ, ਪੱਟੀ ਖੋਲੀ। ਇਹਨੂੰ ਕਹਿੰਦੇ ਮਿਹਨਤ। ਕਾਮਯਾਬੀ ਮਿਹਨਤਾਂ ਕਰਕੇ ਮਿਲਦੀ ਹੈ। ਤੇ ਗੁਰਮੁਖ ਪਿਆਰਿਓ, ਇੰਨੀ ਮਿਹਨਤ ਹੋ ਰਹੀ ਹੈ, ਜੇ ਕੋਈ ਮਿਹਨਤ ਕਰਕੇ ਕਾਮਯਾਬ ਹੋ ਜਾਏ ਤੇ ਦੁਨੀਆ ਕਹਿੰਦੀ ਇਹਦੀ ਤੇ ਕਿਸਮਤ ਚੰਗੀ ਸੀ। ਮਿਹਨਤ ਨਹੀਂ ਦੇਖਦੀ ਦੁਨੀਆ ਮਗਰ। ਆਹ ਦੇਖੋ ਕਿੰਨੀ ਉਂਗਲ ਪਾਟ ਗਈ, ਖੂਨ ਨਿਕਲ ਗਿਆ।
ਇੱਥੋਂ ਵੀ ਬਾਕੀ ਹੋਈ ਹੈ ਬਹੁਤ।
ਚਲੋ ਕੋਈ ਗੱਲ ਨਹੀਂ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਪਸੰਦ ਆਇਆ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਡ ਰੱਖ ਨਾ, ਅੱਡ ਰੱਖ, ਵਿੱਚ ਨਾ ਲਾ। ਉਹ ਮੱਛੀ ਜੀ ਸੀ ਬੀਆਂ ਦੀ।
ਮੰਮਾ, ਇੰਨਾ ਕੁ ਖਾ ਲਾ।